ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨਜਨਮਸਾਖੀ ਦੀ ਸਾਖੀ ਨੰਬਰ 9, ਮੋਦੀ ਖਾਨਾ ਸੰਭਾਲਿਆ। ਗੁਰੂ ਨਾਨਕ ਪਾਤਸ਼ਾਹ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਵਿਖੇ ਆ ਚੁੱਕੇ ਨੇ। ਭਾਈ ਜੈ ਰਾਮ ਜੀ ਨੇ ਉਹਨਾਂ ਨੂੰ ਇੱਥੇ ਮੋਦੀਖਾਨੇ ਦੀ ਨੌਕਰੀ ਦਵਾ ਦਿੱਤੀ। ਪਾਤਸ਼ਾਹ ਨੇ ਮੋਦੀਖਾਨਾ ਸੰਭਾਲ ਲਿਆ। ਪੁਰਾਤਨਜਨਮਸਾਖੀ ਦਾ ਕਰਤਾ ਲਿਖਦਾ ਹੈ, ਜਬ ਭਾਣਾ ਤਾਂ ਸੁਲਤਾਨਪੁਰ ਕੋ ਗਿਆ, ਤਬ ਜੈ ਰਾਮ ਨੂੰ ਮਿਲਿਆ। ਜੈ ਰਾਮ ਬਹੁਤ ਖੁਸ਼ੀ ਹੋਇਆ। ਆਖਿਓਸ, ਭਾਈ ਵੇ, ਨਾਨਕ ਚੰਗਾ ਭਲਾ ਹੈ। ਤਬ ਜੈ ਰਾਮ ਦਰਬਾਰ ਗਿਆ, ਜਾਏ ਦੌਲਤ ਖਾਂ ਜੋਗ ਅਰਜ ਕੀਤੋਸ, ਆਖਿਓਸ, ਨਵਾਬ ਸਲਾਮਤ, ਮੇਰਾ ਇੱਕ ਸਾਲਾ ਪਿੱਛੋਂ ਆਇਆ ਹੈ, ਨਵਾਬ ਜੋਗ ਮਿਲਿਆ ਚਾਹੁੰਦਾ ਹੈ। ਤਬ ਦੌਲਤ ਖਾਂ ਕਹਿਆ, ਜਾਏ ਘਿਨ ਆਣ। ਤਬ ਜੈ ਰਾਮ ਆਏ ਕਰ ਗੁਰੂ ਨਾਨਕ ਜੋਗ ਘਿਨ ਲੈ ਆਇਆ। ਕਿਛ ਪੇਸ਼ਕਸੀ ਆਗੇ ਰੱਖ ਕਰ ਮਿਲਿਆ। ਖਾਨ ਬਹੁਤ ਖੁਸ਼ੀ ਹੋਇਆ। ਖਾਨ ਕਹਿਆ, ਇਸ ਕਾ ਨਾਉ ਕਿਆ ਹੈ? ਤਬ ਜੈ ਰਾਮ ਅਰਜ਼ ਕੀਤੀ, ਜੀ ਇਸ ਕਾ ਨਾਉ ਨਾਨਕ ਆਵਦਾ ਹੈ, ਮੇਰਾ ਕੰਮ ਇਸਕੇ ਹਵਾਲੇ ਕਰੋ। ਤਬ ਗੁਰੂ ਨਾਨਕ ਖੁਸ਼ੀ ਹੋਏ ਕਰ ਮੁਸਕਰਾਇਆ, ਖਾਨ ਸਿਰੋਪਾਉ ਦਿੱਤਾ। ਤਬ ਗੁਰੂ ਨਾਨਕ ਤੇ ਜੈ ਰਾਮ ਘਰ ਆਏ, ਲੱਗੇ ਕੰਮ ਕਰਨ। ਐਸਾ ਕੰਮ ਕਰਨ ਜੋ ਸਭ ਕੋਈ ਖੁਸ਼ੀ ਹੋਵੇ, ਸਭ ਲੋਕ ਆਖਣ ਜੋ ਵਾਹੋ ਵਾਹੋ ਕੋਈ ਭਲਾ ਹੈ। ਸਭ ਕੋ ਖਾਨ ਆਗੇ ਸਿਫਾਰਸ ਕਰੇ, ਖਾਨ ਬਹੁਤ ਖੁਸ਼ੀ ਹੁਆ। ਅਰ ਜੋ ਕਿਛ ਅਲੂਫਾ ਗੁਰੂ ਨਾਨਕ ਜੋਗ ਮਿਲੇ, ਖਾਵੈ ਸੋ ਖਾਵੈ, ਹੋਰ ਪਰਮੇਸ਼ਰ ਕੈ ਅਰਥ ਦੇਵੈ। ਅਤੇ ਨਿਤਾ ਪ੍ਰਤ ਰਾਤ ਕੋ ਕੀਰਤਨ ਹੋਵੈ। ਪਿੱਛੋਂ ਮਰਦਾਨਾ ਡੂਮ ਆਇਆ ਤਲਵੰਡੀਓਂ, ਆਏ ਬਾਬੇ ਨਾਲ ਟਿਕਿਆ। ਅਰ ਜੋ ਹੋਰ ਪਿੱਛੋਂ ਆਵਣ, ਤਿੰਨਾਂ ਜੋਗ ਖਾਨ ਤਾਈਂ ਮਿਲਾਏ ਕਰ ਅਲੂਫਾ ਕਰਾਏ ਦੇਵੇ। ਸਭ ਰੋਟੀਆਂ ਖਾਵਣ, ਗੁਰੂ ਨਾਨਕ ਕੈ ਪ੍ਰਸਾਦ ਸਭ ਖੁਸ਼ੀ ਹੋਏ। ਅਰ ਜਾਂ ਬਾਬੇ ਦੀ ਰਸੋਈ ਹੋਵੈ ਤਾਂ ਸਭ ਆਏ ਬਹਿਣ ਅਤੇ ਰਾਤ ਨੂੰ ਨਿਤਾ ਪ੍ਰਤ ਕੀਰਤਨ ਹੋਵੈ। ਅਰ ਜਿੱਥੈ ਪਹਿਰ ਰਾਤ ਰਹੈ, ਤਿੱਥੈ ਬਾਬਾ ਦਰਿਆਏ ਜਾਵੈ ਇਸ਼ਨਾਨ ਕਰਨ। ਅਰ ਜਾਂ ਪ੍ਰਭਾਤ ਹੋਵੈ ਤਾਂ ਕੱਪੜੇ ਲਾਏ ਕੈ ਤਿਲਕ ਚੜ੍ਹਾਏ ਕਰ ਦਰਬਾਰ ਦਫ਼ਤਰ ਮਨਾ ਘਿਨ ਲਿਖਣ ਬਹਿ। ਸੋ ਅਸੀਂ ਇਸ ਸਾਖੀ ਦੇ ਵਿੱਚ ਦੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਆ ਗਏ ਨੇ, ਨਿਤਾ ਪ੍ਰਤੀ ਦੀ ਕਿਰਤ ਕਰਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਕਰਦੇ ਨੇ ਅਤੇ ਬਾਅਦ ਦੇ ਵਿੱਚ ਦਫ਼ਤਰ ਵਿੱਚ ਜਾ ਕੇ ਆਪਣਾ ਕੰਮਕਾਜ ਸੰਭਾਲਦੇ ਨੇ। ਸ਼ਾਮ ਨੂੰ ਫਿਰ ਕੀਰਤਨ ਹੁੰਦਾ, ਸੰਗਤ ਲੱਗਦੀ ਆ। ਸ਼ਾਮ ਨੂੰ ਭਾਈ ਮਰਦਾਨਾ ਤੇ ਹੋਰ ਸੱਜਣ ਵੀ ਆ ਚੁੱਕੇ ਨੇ, ਇੱਕ ਸੰਗਤ ਬਣ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।